ਪਤਾ ਨਹੀਂ ਕੀ ਜੁੜ ਗਈ ਮੇਰੇ ਪੁੱਤਰ। ਪਤਾ ਨਹੀਂ ਕੀ ਨੇਰੀ ਚਲ ਗਈ ਸਾਡੇ ਪੁੱਤਰ। ਨਹੀਂ ਹੁੰਦਾ ਪਿਆ। ਮੈਂ ਕਿਹਾ ਨਹੀਂ, ਉਹ ਕਹਿੰਦੀ ਸੀ ਦੋ ਬੱਚਿਆਂ ਦਾ ਹੋਇਆ ਏ, ਕੀ ਪਤਾ ਉਹ ਠੀਕ ਹੋਵੇ।
ਦਸੂਏ ਦੇ ਵਿੱਚ ਦੇਰ ਸ਼ਾਮ ਨੂੰ ਇੱਕ ਐਕਸੀਡੈਂਟ ਹੁੰਦਾ ਹੈ ਤੇ ਪੰਜ ਨੌਜਵਾਨ ਜੋ ਹੈ ਜਲੰਧਰ ਦੇ ਦੱਸੇ ਜਾਂਦੇ ਨੇ, ਉਹਨਾਂ ਦਾ ਐਕਸੀਡੈਂਟ ਹੋ ਜਾਂਦਾ। ਜੋ ਗੱਡੀ ਦੇ ਹਾਲਾਤ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾਇਆ ਸੀ। ਉਸ ਪਰਿਵਾਰ ਦੇ ਘਰ ਪਹੁੰਚੇ ਹਾਂ। ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਘਰ ਹੈ ਉਹਨਾਂ ਦੇ। ਚਾਰ ਲੋਕ ਕਿਹੜੇ ਨੌਜਵਾਨ ਹੈ, ਉਹ ਇੱਕ ਦੂਸਰੇ ਦੇ ਆਪਣੇ ਦੋਸਤ ਗਿਣੇ ਜਾਂਦੇ ਨੇ ਤੇ ਉਹ ਇਹ ਕੀ ਕਰਨ ਗਏ ਸੀ, ਇਸ ਬਾਰੇ ਅਸੀਂ ਉਹਨਾਂ ਦੇ ਇਹ ਘਰਦਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਅੰਕਲ ਦਾ?
ਭਾਜੀ, ਮੈਂ ਉਹਨਾਂ ਦਾ ਮਾਸੜ ਲੱਗਦਾ ਮੁੰਡੇ ਦਾ, ਠੀਕ ਹੈ ਜੀ, ਮੈਂ ਉਹਦਾ ਮਾਸੜ ਆ। ਉਹ ਕਿਤੇ ਕੱਲ੍ਹ ਇੱਧਰੋਂ ਕਿਤੇ ਗਏ ਨੇ, ਵਿਆਹ ਤੇ ਗਏ ਆ।
ਜੀ।
ਵਿਆਹ ਤੇ ਗਏ ਆ, ਸਾਨੂੰ ਮੁੰਡਾ ਕਹਿੰਦੇ ਵਿਆਹ ਜਾਣਾ ਸੀ, ਕਿ ਚਲੋ ਜਾਂਦੇ ਆ।
ਜੀ।
ਸਾਨੂੰ ਕਰੀਬ ਸਾਢੇ ਕੁ ਗਿਆਰਾਂ ਵਜੇ ਸਾਨੂੰ ਫੋਨ ਆਇਆ ਵਾ ਵੀ ਇੱਦਾਂ ਦਾ ਹਸਪਤਾਲ ਤੋਂ ਮਤਲਬ ਪੁਲਿਸ ਵਾਲਿਆਂ ਦਾ ਵੀ ਇਹ ਤੁਹਾਡੇ ਬੱਚੇ ਆ, ਤੁਸੀਂ ਆਓ ਵੀ ਮਤਲਬ ਆ ਕੇ ਦੇਖੋ ਤੁਹਾਡਾ ਐਕਸੀਡੈਂਟ ਜਿਹਾ ਹੋਇਆ। ਜਦੋਂ ਉੱਥੇ ਜਾ ਕੇ ਗਏ ਆ, ਮੇਰਾ ਮਤਲਬ ਸੰਧੂ ਸਾਹਿਬ ਆ, ਉੱਥੇ ਰਾਤ ਨੂੰ ਗਏ ਆ ਤੇ ਉੱਥੇ ਜਾ ਕੇ ਦੇਖਿਆ, ਉਹਨਾਂ ਨੇ ਕਿਹਾ ਵੀ ਇਹ ਡੈੱਡ ਬੱਚੇ ਤੁਹਾਡੇ ਡੈੱਡ ਹੋ ਗਏ ਆ।
ਅੱਛਾ ਜੀ।
ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਜਾ ਕੇ ਪੂਰਾ, ਹਾਂ ਵੀ ਉਹਨਾਂ ਨੂੰ ਮੈਂ ਹਜੇ ਇੱਥੇ ਹੀ ਹਾਂ, ਉਹ ਹਜੇ ਵੀ ਉੱਥੇ ਹੀ ਹੈਗੇ ਨੇ ਵੀ ਜਾ ਕੇ ਹਸਪਤਾਲ ਦੇ ਵਿੱਚ ਥਾਣੇ ਦੇ ਛੇ 'ਚ ਹੈਗੇ ਨੇ। ਹਜੇ ਤੱਕ ਸਾਨੂੰ ਕੁਛ ਵੀ ਨਹੀਂ ਪਤਾ ਲੱਗਿਆ ਹੈਗਾ ਪੂਰਾ ਰਾਤ ਨੂੰ।
ਕਿੰਨੇ ਜਾਣੇ ਸੀ, ਇਹ ਕਿੱਥੇ ਜਾ ਰਹੇ ਸੀ?
ਇਹ ਭਾਜੀ ਸਾਨੂੰ ਇੰਨਾ ਵੀ ਨਹੀਂ ਪਤਾ ਹੈਗਾ ਵੀ ਉੱਧਰ ਕੋਈ ਵਿਆਹ ਸੀ, ਜਿੱਦਾਂ ਦਸੂਹੇ ਮੁਕੇਰੀਆਂ ਅੱਗੇ ਕਿਸੇ ਦੇ ਵਿਆਹ ਸੀ, ਉੱਧਰ ਜਾ ਰਹੇ।
ਵਿਆਹ ਤੋਂ ਵਾਪਸ ਆ ਰਹੇ ਸੀ ਬਸ।
ਹਾਂ, ਉੱਧਰੋਂ ਵਾ- ਵਿਆਹ ਤੋਂ ਵਾਪਸ ਆ ਰਹੇ ਸੀ, ਸੋਰੀ,
ਅੱਛਾ ਜੀ।
ਐ ਸਾਨੂੰ ਵਾਪਸ ਆਉਂਦੇ ਪਏ।
ਵਿਆਹ ਤੋਂ ਵਾਪਸ ਆ ਰਹੇ ਸੀ। ਹਾਂ
ਕਿੰਨੇ ਸਾਲ ਦੀ ਬੱਚੇ ਦੀ ਉਮਰ ਹੈ, ਕੀ ਨਾਮ ਹੈਗਾ?
ਹਾਂ ਹਾਂ ਮੁੰਡਾ ਸਾਡੇ ਦਾ ਅਭੀ ਨਾਂ ਜੀ,
ਇੱਕ ਦਾ ਨਾਮ ਵੀ ਹੈਗਾ ਜਿਹੜਾ ਇੱਥੇ ਆ,
ਜੀ।
ਇਹਦੀ ਉਮਰ ਹੈਗੀ ਹੈ ਬਾਈ ਸਾਲ।
ਅਭੀ ਭਗਤ।
ਇਹ ਬਾਕੀ ਕੋ- ਅ, ਨਾਲ ਦੋਸਤ ਸੀ ਜਾਂ ਭਰਾ ਸੀ?
ਦੋਸਤ
ਇਹ ਦੋਸਤ ਨੇ ਸਾਰੇ।
ਅੱਛਾ ਜੀ, ਇੱਕੋ
ਹੂੰ
ਉਹ ਵੀ ਵੀਹ ਬਾਈ ਸਾਲ ਦਾ ਹੀ
ਜਿਹੇ ਭਾਰਗੋ ਕੈਂਪ ਦੇ ਰਹਿਣ?
ਹਾਂ,
ਹੈ।
ਅੱਛਾ ਜੀ।
ਸਾਰੇ ਭਾਰਗੋ ਕੈਂਪ ਦੇ ਤਿੰਨ ਮੁੰਡੇ ਇੱਥੇ ਦੇ ਆ, ਇੱਕ ਗਾਂਧੀ ਕੈਂਪ ਦਾ, ਇੱਕ
ਇੱਕ ਕ- ਗਾਂਧੀ ਕੈਂਪ ਦਾ।
ਅੱਛਾ
ਹੋਰ ਕਬੀਰ ਨਗਰ ਦਾ, ਗਾਂਧੀ ਕੈਂਪ ਦੇ ਦੋਨੋਂ
ਨਹੀਂ, ਗਾਂਧੀ ਕੈਂਪ।
ਅੱਛਾ।
ਪੰਜ ਜਾਣੇ ਆ।
ਇਹ ਪਤਾ ਲੱਗਿਆ ਕਿੱਦਾਂ ਹਾਦਸਾ ਹੋਇਆ?
ਸਾਨੂੰ ਭਾਜੀ ਕੁਛ ਵੀ ਨਹੀਂ ਪਤਾ ਲੱਗਿਆ।
ਅਸੀਂ ਤਾਂ ਸੁਣਿਆ ਵੀ ਮਤਲਬ ਕਿਸੇ ਗੱਡੀ ਦੇ ਨਾਲ ਵੱਜਿਆ ਤੇ ਗੱਡੀ ਪਲਟ ਕੇ ਦੂਜੇ ਪਾਸੇ ਟੈਂਕਰ ਆਇਆ, ਉਹਨੇ ਚੜਾਤੀ।
ਜੀ। ਅੱਛਾ ਜੀ।
ਇਹ ਸੁਣਿਆ ਆਪਾਂ ਤਾਂ।
ਤੇ ਕੰਮ ਕੀ ਕਰਦਾ ਸੀ?
ਮੁੰਡਾ ਮੈਨੇਜਮੈਂਟ ਦਾ, ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ।
ਹੋਟਲ ਮੈਨੇਜਮੈਂਟ। ਅੱਛਾ, ਤੇ ਗੱਲ ਕਰੀਏ ਘਰ ਦੀ ਫੈਮਿਲੀ ਕਿੱਦਾਂ, ਫੈਮਿਲੀ 'ਚ ਕੌਣ ਕੌਣ ਸੀ ਇਹਨਾਂ ਦੇ?
ਉਹਦੀ ਦੋ, ਇੱਕੋ ਬੇਟਾ ਹੈਗਾ,
ਅੱਛਾ, ਕੱਲਾ ਕੱਲਾ ਸੀ।
ਕੱਲਾ ਕੱਲਾ ਬਹੁਤ।
ਇੱਕ ਸਿਸਟਰ ਹੈ, ਮਾਂ ਪਿਓ ਬਸ।
ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਦਾ ਹਾਂ ਵੀ ਇਹ ਕਿਹੜਾ ਹਾਦਸਾ ਹੋਇਆ?
ਇਹ ਗਿਆਰਾਂ ਕੁ ਵਜੇ ਸਾਨੂੰ ਪਤਾ ਲੱਗਿਆ ਰਾਤ ਦੇ।
ਰਾਤ ਦੇ। ਤੁਸੀਂ ਦੇਖਿਆ ਸੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਸ ਘਰ ਦੀਆਂ ਤਸਵੀਰਾਂ ਦਿਖਾ ਰਿਹਾ ਜਿਸ ਦੀ ਜਵਾਨ ਮੌਤ ਇਹ ਜੋ ਹੈ ਟਾਂ ਇਹ ਸ਼- ਦਸੂਏ ਦੇ ਕੋਲ ਕਿਹੜਾ ਇਹ ਹਾਦਸਾ ਹੁੰਦਾ ਦੇਰ ਰਾਤ ਨੂੰ, ਜਿਸ ਦੇ ਪਰਿਵਾਰ ਨੂੰ ਗਿਆਰਾਂ ਵਜੇ ਦੇ ਕਰੀਬ ਪਤਾ ਲੱਗਦਾ ਤੇ।
ਦੱਸਿਆ ਜਾ ਰਿਹਾ ਹੈ ਆਰਐਸਐਸ ਦੇ ਵਿੱਚ ਸ਼ਾਖਾ ਦੇ ਇਹ ਨ- ਸ਼ੁਰੂ ਤੋਂ ਜੋ ਸ਼ਾਖਾ ਖੇਡਦੇ ਸੀ ਪੰਜੋ ਨੌਜਵਾਨ। ਸਾਡੇ ਨਾਲ ਆਰਐਸਐਸ ਤੋਂ ਵੀ ਹੈ, ਆਪਾਂ ਗੱਲਬਾਤ ਕਰਦੇ ਹਾਂ। ਭਗਤ ਜੀ, ਇਹ ਕੀ ਮਾਮ ਅ, ਕਿੰਨੇ ਵਜੇ ਦੇ ਕਰੀਬ ਤੁਹਾਨੂੰ ਇਹ ਕਿਹੜੀ ਘਟਨਾ ਦਾ ਕਿਹੜਾ ਸਾਮ- ਮਾਮਲਾ ਪਤਾ ਲੱਗਿਆ?
ਇਹ ਮੈਨੂੰ ਸੁਬਾਹ ਹੀ ਪਤਾ ਚੱਲਿਆ, ਸੁਬਾਹ ਮੈਨੂੰ ਫੋਨ ਆਇਆ ਤੇ ਉਦੋਂ ਜਦੋਂ ਮੈਨੂੰ ਫੋਨ ਆਇਆ ਤੇ ਉਸ ਤੋਂ ਬਾਅਦ ਵਿੱਚ ਫਿਰ ਸਾਰੇ ਹੌਲੀ ਹੌਲੀ ਅ, ਸਾਡੇ ਜਲੰਧਰ ਮਹਾਨਗਰ 'ਚ ਵੀ ਪਤਾ ਚੱਲਿਆ ਔਰ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਲੰਧਰ ਦੇ ਮਹਾਨਗਰ ਦੇ ਅਧਿਕਾਰੀ ਨਾਲ ਗੱਲ ਕੀਤੀ ਆ। ਹੁਣ ਉਸ ਤੋਂ ਬਾਅਦ ਵਿੱਚ ਉੱਥੇ ਜਿਹੜੇ ਸਾਡੇ ਦਸੂਹਾ ਔਰ ਹੁਸ਼ਿਆਰਪੁਰ ਦੇ ਜਿਹੜੇ ਸਾਡੇ ਆਰ ਐਸ ਐਸ ਦੇ ਨਾਲ ਸਾਡੇ ਜਿਹੜੇ ਅਧਿਕਾਰੀ ਨੇ, ਉਹ ਉੱਥੇ ਗਏ ਹੋਏ ਨੇ, ਉੱਥੇ ਉਹ ਦੇਖ ਰਹੇ ਨੇ ਸਾਰਾ ਔਰ ਅ, ਉਮੀਦ ਆ ਵੀ ਜਿਹੜਾ ਜੋ ਵੀ ਕਾਨੂੰਨੀ ਕਾਰਵਾਈ ਆ ਉੱਥੇ ਉਹ ਕਰਵਾ ਕੇ ਲਗਭਗ ਦੁਪਹਿਰ ਤੋਂ ਬਾਅਦ ਤੋਂ ਕੋਈ ਤਿੰਨ ਚਾਰ ਵਜੇ ਦੇ ਕਰੀਬ ਉੱਥੋਂ ਫ੍ਰੀ ਹੋ ਕੇ ਤਾਂ ਫੇਰ ਹੀ ਉਹ।
ਕਿੰਨੇ ਜਾਣੇ ਸੀ ਕਾਰ ਦੇ ਵਿੱਚ?
ਪੰਜ ਜਣੇ ਸੀ ਕਾਰ ਦੇ ਵਿੱਚ।
ਅੱਛਾ, ਪੰਜਾਂ ਦੇ ਨਾਮ ਕੀ ਹੈ ਪਤਾ?
ਪੰਜਾਂ ਦੇ ਨਾਮ ਅ, ਅੰਕਿਤ ਜੀ ਹੈ, ਇੰਦਰਜੀਤ ਜੀ, ਅਭੀ ਜੀ, ਰਾਜੂ ਜੀ, ਇੱਕ ਉਹਨਾਂ ਦਾ ਦੋਸਤ ਹੋਰ ਹੈ ਨਾਲ।
ਕਿੰਨੇ ਇਹ ਪ- ਚਾ- ਪੰਜੋ ਹੀ ਭਾਰਗੋ ਕੈਂਪ ਦੇ ਰਹਿਣ ਵਾਲੇ?
ਹਾਂ, ਚਾਰ ਭਾਰਗੋ ਕੈਂਪ ਦੇ ਰਹਿਣ ਵਾਲੇ ਆ ਔਰ ਇੱਕ ਜਿਹੜਾ ਹੈ ਉਹ ਜੇਲ੍ਹ ਰੋਡ ਦੇ ਅ, ਨਜ਼ਦੀਕ ਉਹਨਾਂ ਦੀ ਰਿਹਾਇਸ਼ ਹੈ।
ਇਹ ਸੰਘ ਨਾਲ ਲਟੇ
ਸੰਗਤ ਦੇ ਨਾਲ ਸਾਰੇ ਬੱਚੇ ਜਿਹੜੇ ਹੈ, ਬਚਪਨ ਤੋਂ ਹੀ ਸੰਗਤ ਦੇ ਨਾਲ ਜੁੜੇ ਹੋਏ ਨੇ, ਸ਼ਾਖਾ ਤੇ ਆਉਂਦੇ ਆ ਔਰ ਅਸੀਂ ਆਪਣੇ ਹੱਥੀਂ ਇਹਨਾਂ ਬੱਚਿਆਂ ਨੂੰ ਅ, ਖਿਲਾ ਕੇ ਸ਼ਾਖਾ ਦੇ ਉੱਪਰ ਅ, ਸੰਸਕਾਰ ਇਹਨਾਂ ਨੂੰ ਦੇ ਕੇ ਤੇ ਸਾਰਿਆਂ ਨੂੰ ਆਪਣੇ ਹੱਥੀਂ ਸਾਡੇ ਹੱਥਾਂ ਵਿੱਚ ਜੰਮੇ ਪਲਿਆ ਔਰ ਵੱਡੇ ਹੋਏ ਆ ਸਾਰੇ।
ਤੇ ਇਹਨਾਂ ਦੀ ਕਿਸੇ ਦੀ ਮੈਰਿਜ ਵੀ ਹੋਈ ਹੋਵੇ ਜਾਂ?
ਨਹੀਂ, ਇਹਨਾਂ ਵਿੱਚੋਂ ਕਿਸੇ ਦੀ ਵੀ ਮੈਰਿਜ ਨਹੀਂ ਹੋਈ, ਸਾਰੇ ਅਨਮੈਰਿਡ ਨੌਜਵਾਨ ਹੈ, ਕੋਈ ਬਾਈ ਬਾਈ, ਚੌਵੀ ਚੌਵੀ, ਪੱਚੀ ਪੱਚੀ ਸਾਲ ਦੇ।
ਸਭ ਦੇ ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਜੋ ਦੱਸਿਆ ਜਾ ਰਿਹਾ ਹੈ ਸ਼ੁਰੂ ਤੋਂ ਜੋ ਹੈ ਸੰਘ ਦੇ ਨਾਲ ਸੀ, ਸ਼ਾਖਾ ਦੇ ਅ, ਸ਼ਾਖਾ ਖੇਡਦੇ ਸੀ, ਜਿਸ ਦੇ ਵਿੱਚ ਪੰਜ ਨੌਜਵਾਨਾਂ ਦੀ ਦਸੂਏ ਦੇ ਕੋਲ ਅ, ਵਿਆਹ ਤੇ ਜਾਂਦੇ ਨੇ, ਵਿਆਹ ਤੋਂ ਬਾਅਦ ਜਦੋਂ ਘਰ ਵਾਪਸ ਆਉਂਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਜੋ ਹੈ ਘਰ ਦੇ ਵਿੱਚ ਸ- ਜੋ ਹੈ ਭਾਰਗੋ ਕੈਂਪ ਜਲੰਧਰ ਦੇ ਰਹਿਣ ਵਾਲੇ ਹੈਗੇ ਨੇ। ਚਾਰ ਲੋਕ ਕਿਹੜੇ ਜਲੰਧਰ ਭਾਰਗੋ ਕੈਂਪ ਦੇ ਰਹਿਣ ਵਾਲੇ ਨੇ, ਇੱਕ ਜੇਲ੍ਹ ਰੋਡ ਦੇ ਕਿਹੜਾ ਰਹਿਣ ਵਾਲਾ। ਤੋਂ ਇਹ ਸ਼ਾਖਾ ਖੇਡਦੇ ਸੀ, ਜਿਸ ਦੇ ਵਿੱਚ ਅ, ਤੁਹਾਨੂੰ ਅਸੀਂ ਘਰ ਦੀਆਂ ਤਸਵੀਰਾਂ ਦਿਖਾਈਆਂ ਜੋ ਉਹ ਮਾਪਿਆਂ ਦਾ ਕੀ ਹਾਲਾਤ ਹੋਣਗੇ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।